ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਹਰਮਨਜੀਤ ਸਿੰਘ। Panjab Di Khabar channel ਦੇਖਣ ਵਾਲੇ ਸਰੋਤਿਆਂ ਦਾ ਨਿੱਘਾ ਸਵਾਗਤ। ਲਓ ਜੀ, ਅੱਜ ਗੱਲ ਕਰਨੀ ਹੈ ਦੋ ਬੱਚਿਆਂ ਦੀ, ਦਮਨ ਤੇ ਦਿਲਪ੍ਰੀਤ, ਜਿਨ੍ਹਾਂ ਦੀ ਉਮਰ ਸੋਲਾਂ ਤੇ ਸਤਾਰਾਂ ਸਾਲ ਹੈ। ਮੋਹਾਲੀ ਦੇ ਕੁੰਬੜਾ ਵਿਲੇਜ ਦੇ ਵਿੱਚ ਰਹਿੰਦੇ ਨੇ, ਸਕੂਲ ਪੜ੍ਹਦੇ ਨੇ, ਵਧੀਆ ਜ਼ਿੰਦਗੀ ਬਤੀਤ ਕਰਦੇ ਨੇ। ਬਟ ਇੱਕ ਸ਼ਾਮ ਸਿਰਫ ਸਾਈਕਲ ਵੱਜਣ ਦੇ ਕਾਰਨ ਦੋਵਾਂ ਨੂੰ ਛੇ ਤੋਂ ਸੱਤ ਪ੍ਰਵਾਸੀ ਬੱਚਿਆਂ ਵੱਲੋਂ, ਜਾਂ ਕਹਿ ਲਈਏ ਜਿਨ੍ਹਾਂ ਨੇ ਉਹਨਾਂ ਦੇ ਮਰਡਰ ਕੀਤੇ, ਉਹਨਾਂ ਵੱਲੋਂ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਉਹਨਾਂ ਦੀ ਛਾਤੀ 'ਚ ਮੁੱਕੇ ਮਾਰੇ ਜਾਂਦੇ, ਜਿਹਦੇ ਨਾਲ ਕੀ ਹੁੰਦਾ, ਉਹ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਦੱਸੋ ਹੁਣ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਹੜੀ ਸਰਕਾਰ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਉਹਨਾਂ ਮਾਂ-ਪਿਓ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਤੋਂ ਇੰਨੇ ਪਿਆਰ ਨਾਲ ਪਾਲਦੇ ਆ, ਆਹ ਕੁਝ ਦੇਖਣ ਲਈ ਵੀ ਸਾਡੇ ਬੱਚੇ ਨੂੰ ਕੋਈ ਵੀ ਉੱਠੂਗਾ, ਇੱਕ ਸਾਈਕਲ ਵੱਜਣ ਦੇ ਕਾਰਨ। ਯਾਰ ਕਿੱਡੀ ਗੱਲ ਆ, ਤੁਸੀਂ ਇੱਕ ਸਾਈਕਲ ਵੱਜਣ ਦੇ ਕਾਰਨ ਕਿਸੇ ਬੱਚੇ ਨੂੰ ਮਾਰ ਦੋ। ਦੇਖੋ, ਜਦੋਂ ਉਹਨਾਂ ਬਾਰੇ ਖਬਰ ਪੜ੍ਹੀ ਤਾਂ ਗਲ ਭਰਿਆ ਆ, ਮਨ ਬਹੁਤ ਖਰਾਬ ਹੋਇਆ ਵੀ ਅਸੀਂ ਕਿਹੜੇ ਪੰਜਾਬ 'ਚ ਰਹਿ ਰਹੇ ਹਾਂ। ਅਸੀਂ ਕਹਿੰਦੇ ਆ ਕਿ ਪ੍ਰਵਾਸੀਆਂ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ, ਪਰ ਐਦਾਂ ਸਾਡਾ ਪ੍ਰਵਾਸੀਆਂ ਦੇ ਨਾਲ ਵੀ ਗੁਜ਼ਾਰਾ ਨਹੀਂ। ਇਹ ਆਪਾਂ ਆਪਣੇ ਬੱਚੇ ਕਦ ਤੱਕ ਮਰਵਾਉਂਦੇ ਰਵਾਂਗੇ? ਜਦੋਂ ਤੁਸੀਂ ਉਹਨਾਂ ਬੱਚਿਆਂ ਦੀ ਫੋਟੋ ਵੇਖਦੇ ਹੋ ਦਮਨ ਕੁਮਾਰ ਤੇ ਦਿਲਪ੍ਰੀਤ ਸਿੰਘ ਦੀ, ਤਾਂ ਅੱਖਾਂ 'ਚੋਂ ਹੰਝੂ ਡਿੱਗਦੇ ਆ। ਉਹ ਕਿਉਂ ਡਿੱਗਦੇ ਆ? ਕੀ ਅਸੀਂ ਇਹ ਸਹੀ ਪੰਜਾਬ ਆ ਜੋ ਸਾਡੇ ਸੰਤਾਂ ਨੇ ਸਾਡੇ ਲਈ ਜਾਂ ਸਾਡੇ ਗੁਰੂਆਂ ਪੀਰਾਂ ਨੇ ਸਾਡੇ ਲਈ ਛੱਡਿਆ ਸੀ? ਕੀ ਇਹ ਉਹੀ ਪੰਜਾਬ ਆ? ਨਹੀਂ। ਸਾਡੀਆਂ ਸਰਕਾਰਾਂ ਨੇ, ਅੱਜ ਮੈਂ ਖੁੱਲ੍ਹ ਕੇ ਬੋਲੂੰਗਾ because ਮਨ ਬਹੁਤ ਦੁਖਿਆ ਜਦੋਂ ਅਸੀਂ ਦੇਖਿਆ ਨਾ ਇਹ ਕੋਈ, ਮਨ ਬਹੁਤ ਦੁਖਿਆ। ਬਹੁਤ ਸਾਡੇ ਲੋਕਾਂ ਨੇ, ਸਰੋਤਿਆਂ ਨੇ ਇਹ ਚੀਜ਼ ਬਾਰੇ ਬੋਲਿਆ ਵਾ। ਹੁਣ ਗੱਲ ਕਿੱਥੇ ਆਉਂਦੀ ਹੈ, ਜਦੋਂ ਅਸੀਂ ਇਹਨਾਂ ਲੋਕਾਂ ਨੂੰ ਵੇਖਦੇ ਹਾਂ ਆਪਣੇ ਫੈਕਟਰੀਆਂ 'ਚ ਕੰਮ ਕਰਦੇ ਹਾਂ, ਘਰਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਕਿਤੇ ਵੀ ਜਿਹੜੇ ਪ੍ਰਵਾਸੀ ਨੇ, ਤਾਂ ਹੁਣ ਇੱਕ ਡਰ ਆਉਣ ਲੱਗ ਗਿਆ ਲੋਕਾਂ ਨੂੰ ਵੀ ਕੱਲ੍ਹ ਨੂੰ ਇਹਨਾਂ ਨੂੰ ਕੁਛ ਕਵਾਂਗੇ ਮਾਰ ਦੇਣਗੇ। ਫਿਰ ਆਪਾਂ ਇਹਨਾਂ ਨੂੰ ਇੰਨਾ ਸਿਰ ਤੇ ਕਿਉਂ ਚੜਾਇਆ? ਕਿਉਂ ਆਪਾਂ ਲੋਕਾਂ ਨੇ ਇੰਨਾ ਸਿਰ ਤੇ ਚੜਾਇਆ? ਸਿਰਫ ਇਸ ਲਈ ਕਿ ਸਾਡਾ ਇਹਨਾਂ ਬਿਨਾਂ ਗੁਜ਼ਾਰਾ ਨਹੀਂ। ਫਿਰ ਗੱਲ ਦੋ ਪੱਖੀ ਹੋ ਜਾਂਦੀ ਆ। ਜੇ ਅਸੀਂ ਕਹਿੰਦੇ ਆ ਕਿ ਇਹਨਾਂ ਸਾਰਿਆਂ ਨੂੰ ਪੰਜਾਬ ਚੋਂ ਕੱਢ ਦਈਏ, ਕੀ ਸਾਡਾ ਗੁਜ਼ਾਰਾ ਹੋ ਜੂ? ਨਹੀਂ। ਹੁਣ ਬਹੁਤ ਸਾਰੇ ਆ ਕਹਿ ਲਓ ਸੋਸ਼ਲ ਐਨ ਜੀ ਓ ਅੱਗੇ ਆ ਜਾਂਦੀ ਆ ਜੀ, ਤੁਸੀਂ ਇਹਨਾਂ ਨੂੰ ਕਿਵੇਂ ਕੱਢ ਲਓਗੇ, ਫੈਕਟਰੀਆਂ ਵਾਲੇ ਅੱਗੇ ਆ ਜਾਂਦੇ ਆ। ਫਿਰ ਗੱਲ ਤਾਂ ਇੱਥੇ ਆ, ਫਿਰ ਕਰੋਗੇ ਤਾਂ ਕਰੋਗੇ ਕੀ? ਫਿਰ ਐਂ ਹੀ ਆਪਣੇ ਬੱਚੇ ਮਰਵਾਉਂਦੇ ਰਹੋਗੇ? ਹੁਣ ਇਹਦੇ ਬਾਰੇ ਸੋਚਣਾ ਪੈਣਾ ਕਿ ਅਸੀਂ ਆਪਣੇ ਬੱਚੇ ਮਰਵਾਉਣੇ ਇਹਨਾਂ ਦੇ ਹੱਥੋਂ ਜਾਂ ਕੋਈ ਇਹਦੇ ਹੱਲ ਵੱਲ ਤੁਰੀਏ। ਸਿਰਫ ਦੋ ਚਾਰ ਹਜ਼ਾਰ ਦੇ ਲਾਲਚ ਨੂੰ ਅਸੀਂ ਚੁੱਕ ਕੇ ਇਹਨਾਂ ਨੂੰ ਆਪਣਾ ਪੀਜੀ ਦੇ ਦਿੰਦੇ ਰੈਂਟ ਤੇ, ਬਿਨਾਂ ਕਿਸੇ ਸ਼ਨਾਖਤੀ ਦੇ। ਪਤਾ ਹੀ ਨਹੀਂ ਹੁੰਦਾ ਇਹ ਯੂਪੀ ਤੋਂ, ਬਿਹਾਰ ਤੋਂ ਕਿੱਥੋਂ ਕਤਲ ਕਰਕੇ ਆਏ ਆ, ਕੀ ਕਰਕੇ ਚੋਰੀਆਂ ਕਰਕੇ ਆਏ ਆ ਤੇ ਸਾਡੇ ਘਰਾਂ ਦੇ ਵਿੱਚ ਰਹਿ ਰਹੇ ਆ। ਜਦੋਂ ਕੋਈ ਘਰ ਨਹੀਂ ਹੁੰਦੇ ਆ, ਪਿੱਛੋਂ ਮਾਰ ਕੇ ਗਲੇ ਤੇ ਛੁਰਾ ਤੇ ਲੁੱਟ ਕੇ ਉਹ ਜਾਂਦੇ ਆ। ਅਸੀਂ ਕਦੋਂ ਤੱਕ ਇਹੀ ਕੋਈ ਸਹਾਂਗੇ? ਕਦੇ ਅਸੀਂ ਦੇਖਦੇ ਪਿੰਡਾਂ ਦੇ ਵਿੱਚ ਕਿਸੇ ਨੂੰ ਕਤਲ ਕਰਤਾ, ਕਦੇ ਸ਼ਹਿਰਾਂ ਦੇ ਵਿੱਚ।
ਇਹ ਚੀਜ਼ਾਂ ਬਾਰੇ ਸਾਨੂੰ ਗੰਭੀਰ ਹੋ ਕੇ ਸੋਚਣ ਦੀ ਲੋੜ ਆ। ਇਹ ਦੇਖੋ, ਕੁਝ ਤਾਂ ਤਿੰਨ ਤਿੰਨ ਪੀੜ੍ਹੀਆਂ ਤੋਂ ਪ੍ਰਵਾਸੀ ਇੱਥੇ ਰਹਿ ਰਹੇ ਆ, ਉਹ ਉਹ ਵੀ ਹੁਣ ਉਹ ਕਹਿੰਦੇ ਆ ਵੀ ਅਸੀਂ ਕਿਵੇਂ ਗਲਤ ਹੋ ਗਏ। ਗੱਲ ਇੱਥੇ ਗਲਤ ਜਾਂ ਸਹੀ ਦੀ ਨਹੀਂ, ਗੱਲ ਆ ਜ਼ੁਲਮ ਬਰਦਾਸ਼ਤ ਕਰਨ ਦੀ। ਆਹ ਦੋ ਦਿਨ ਦੀ ਗੱਲ ਆ, ਅਸੀਂ ਵੇਖਿਆ ਮੋਟਰਸਾਈਕਲ ਤੇ ਮੁੰਡਾ ਜਾ ਰਿਹਾ, ਸਰਦਾਰ ਮੁੰਡਾ, ਟੱਕਰ ਵੱਜ ਗਈ ਮਾੜੀ ਜੀ, ਉਹਦੇ ਗਲ ਪੈ ਗਏ ਸੱਤ ਅੱਠ ਜਣੇ। ਉਹਦੀ ਪੱਗ ਲਾਹੁਣ ਤੋਂ ਜਾ ਅਸੀਂ ਜਾ ਕੇ ਖੜੇ ਕਿ ਤੂੰ ਕੀ ਬਾਈ, ਉਹਨੂੰ ਕੀ ਕਹਿੰਦੇ ਹੋ, ਫਿਰ ਕੀ ਹੋ ਗਿਆ? ਗਲਤੀ ਕਿਸੇ ਤੋਂ ਵੀ ਹੋ ਸਕਦੀ, ਮੋਟਰਸਾਈਕਲ ਵੱਜ ਗਿਆ ਯਾਰ, ਕਿੱਡੀ ਗੱਲ ਆ, ਇਹ ਤਾਂ ਪੱਗਾਂ ਨੂੰ ਹੱਥ ਪਾਉਣ ਲੱਗ ਗਏ। ਸੋ ਗੱਲ ਆ ਸਾਨੂੰ ਸੋਚ ਵਿਚਾਰ ਕਰਨ ਦੀ। ਹੁਣ ਕਈ ਪਿੰਡਾਂ ਦੇ ਵਿੱਚ ਘੜੰਮ ਚੌਧਰੀਆਂ ਨੇ ਇਹਨਾਂ ਨੂੰ ਕਿਸੇ ਨੇ ਬਣਾਤਾ ਸਰਪੰਚ ਤੇ ਕਿਸੇ ਨੇ ਪੰਚ। ਤੁਸੀਂ ਲੋਕਾਂ ਨੇ ਆਪਣਾ ਡੀਐਨਏ ਖਰਾਬ ਕਰਾ ਲਿਆ ਇਹਨਾਂ ਦੇ ਮਗਰ ਲੱਗ ਲੱਗ ਕੇ। ਹੁਣ ਆਪਾਂ ਇਹਨਾਂ ਨੂੰ ਘੜੰਮ ਚੌਧਰੀਆਂ ਨੂੰ ਕੀ ਸਮਝਾਈਏ? ਪੰਚ ਸਰਪੰਚ ਬਣਾ ਕੇ ਹੁਣ ਅੱਗੋਂ ਦਲੀਲਾਂ ਲੈਂਦੇ, ਨਹੀਂ ਜੀ ਫਿਰ ਕੀ ਹੋ ਗਿਆ, ਸਾਡੇ ਕੋਲ ਰਹਿੰਦੇ ਆ। ਉਹ ਯਾਰ ਰਹਿੰਦੇ ਦੀ ਵੱਖਰੀ ਗੱਲ ਆ, ਨਹੀਂ ਸਰਦਾ ਕੰਮ ਵੱਖਰੀ ਗੱਲ ਆ, ਪਰ ਪੱਗਾਂ ਲੁਹਾ ਕੇ ਕਤਲ ਕਰਾ ਲਈਏ ਜਵਾਕਾਂ ਦਾ। ਇਹ ਗੰਭੀਰ ਮੁੱਦੇ ਨੇ, ਇਹਨੂੰ ਐਵੇਂ ਮਜ਼ਾਕ ਦੇ ਵਿੱਚ ਅੱਜ ਤਾਂ ਯਾਰ ਕੁੰਬੜਾਂ 'ਚ ਹੋ ਗਿਆ, ਆਪਾਂ ਦੋ ਦਿਨ ਸੜਕਾਂ ਤੇ ਬੈਠੇ, ਸਾਨੂੰ ਵੀ ਪਤਾ ਕਿਹੜੇ ਲੋਕ ਬੈਠੇ ਵਿਚਾਰੇ ਰਾਤਾਂ ਨੂੰ ਉੱਥੇ, ਕੁਝ ਆਪਣੇ ਫਿਲਮ ਇੰਡਸਟਰੀ ਦੇ ਬੰਦੇ ਵੀ ਬੈਠੇ, ਉਹ ਕਾਹਦੇ ਲਈ ਬੈਠੇ? ਉਹਨਾਂ ਨੂੰ ਕੀ ਲੋੜ ਸੀ? ਹਰ ਬੰਦੇ ਨੂੰ ਦਿਖਦਾ, ਜਿਹਨੂੰ ਪੰਜਾਬ ਦੀ ਫਿਕਰ ਆ ਉਹਨੂੰ ਦਿਖਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਕੀ ਕੀ ਧੱਕੇ ਹੋ ਰਹੇ ਨੇ। ਹੁਣ ਪ੍ਰਵਾਸੀ ਯਾਰ ਸਾਡੇ ਕਤਲ ਕਰਨਗੇ, ਮੈਂ ਤਾਂ ਸੋਚ ਕੇ ਸਾਲਾ ਰੋਣਾ ਆਉਂਦਾ, ਇਹੋ ਜਿਹੀ ਜ਼ਿੰਦਗੀ ਨਾਲੋਂ ਮਰਨਾ ਚੰਗਾ ਯਾਰ। ਜੇ ਅਸੀਂ ਇੰਨੀ ਬੁਜ਼ਦਲੀ ਜ਼ਿੰਦਗੀ ਕਿਵੇਂ ਜੀ ਸਕਦੇ ਹਾਂ ਯਾਰ, ਮੈਂ ਤਾਂ ਸਮਝ ਨਹੀਂ ਆਉਂਦੀ ਵੀ ਕਿਹੋ ਜਿਹਾ ਪੰਜਾਬ ਸਾਡੇ ਗੁਰੂਆਂ ਨੇ ਪੀਰਾਂ ਨੇ ਸਾਡੇ ਲਈ ਸਾਜਿਆ ਸੀ ਤੇ ਅੱਜ ਅਸੀਂ ਕਿਹੋ ਜਿਹੇ ਪੰਜਾਬ ਦੇ ਵਿੱਚ ਜੀ ਰਹੇ ਹਾਂ ਜਿੱਥੇ ਸਾਡਾ ਕੋਈ ਵੀ ਉੱਠ ਕੇ ਛੁਰਾ ਮਾਰ ਦਿੰਦਾ, ਕਤਲ ਕਰ ਦਿੰਦਾ, ਪੱਗ ਲਾਹ ਦਿੰਦਾ। ਬਾਈ ਜੀ ਮੈਂ ਅੱਜ ਚਲੋ ਅੱਜ ਗੁੱਸਾ ਚੜ੍ਹਦਾ, ਮਨ ਭਰਦਾ ਜਦੋਂ ਦੇਖੀਦਾ ਵਾ ਕਿ ਸਾਡੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਕਤਲ ਕਰ ਦਿੱਤਾ ਜਾਂਦਾ ਤੇ ਮੁਜ਼ੱਫਰਨਗਰ ਯੂਪੀ ਦੇ ਬੰਦੇ ਨੇ। ਹੁਣ ਦੱਸੋ ਗੱਲ ਕਿੱਥੇ ਆ? ਕੀ ਅਸੀਂ ਸੇਫ ਆ? ਕੀ ਅਸੀਂ ਸਹੀ ਸਰਕਾਰ ਚੁਣੀ? ਆਖਰ ਨੂੰ ਤਾਂ ਦੇਖੋ ਮੈਨੂੰ ਤਾਂ ਜੋ ਇੱਕ ਚੀਜ਼ ਦਿਖਦੀ ਆ ਕਿ ਜਿਹੜੇ ਲੋਕ ਬਾਹਰ ਜਾ ਰਹੇ ਆ ਫਿਰ ਤਾਂ ਉਹੀ ਚੰਗੇ ਆ, ਬਾਹਰ ਜਾਣ ਦੇ ਸੋਲੂਸ਼ਨ ਦਿਖਦਾ, because ਸਾਡੇ ਲਈ ਕੋਈ ਕੁਛ ਨਹੀਂ ਕਰ ਰਿਹਾ, ਸਾਡੀ ਕੋਈ ਸੇਫਟੀ ਨਹੀਂ ਇੱਥੇ, ਜਿਹੜਾ ਮਰਜ਼ੀ ਉੱਠ ਕੇ ਸਾਨੂੰ ਮਾਰ ਸਕਦਾ, ਕੋਈ ਉਹਨਾਂ ਦੇ ਖਿਲਾਫ ਕੋਈ ਵੱਡੀ ਕਾਰਵਾਈ ਨਹੀਂ, ਕੁਛ ਨਹੀਂ। ਠੀਕ ਆ ਜੀ ਫੜ ਲਏ, ਉਹ ਯਾਰ ਫੜ ਕੇ ਕੀ ਆ, ਫਿਰ ਡੇਢ ਦੋ ਸਾਲ ਬਾਅਦ ਬਾਹਰ ਆ ਜਾਣਗੇ, ਕੀ ਹੋਊਗਾ ਅੱਗੇ? ਕੁਛ ਨਹੀਂ। ਗੱਲ ਕਿੱਥੇ ਆ? ਇਹਨਾਂ ਖਿਲਾਫ ਆਪਾਂ ਲੋਕਾਂ ਨੂੰ ਹੀ ਕਦਮ ਚੱਕਣੇ ਪੈਣੇ ਆ। ਆਪਾਂ ਇਲਾਕਿਆਂ ਦੇ ਇਲਾਕੇ ਸਾਰੇ ਇਕੱਠੇ ਹੋਈਏ, ਪਿੰਡਾਂ ਦੇ ਪਿੰਡ, ਤੇ ਫੈਸਲਾ ਕਰੀਏ ਵੀ ਅਸੀਂ ਭਾਈ ਕੋਈ ਵੀ ਗੱਲ ਹੋ ਜੇ ਇਹਨਾਂ ਨੂੰ ਨਹੀਂ ਰੱਖਾਂਗੇ, ਕਿਉਂਕਿ ਇਦਾਂ ਹੀ ਕੰਮ ਸਰਨਾ। ਆਪਣੇ ਬੰਦਿਆਂ ਨੂੰ ਕੰਮ ਦਈਏ, ਨਹੀਂ ਕਰਦੇ ਇਹਨਾਂ ਤੋਂ ਆਪਣੇ ਬੰਦਿਆਂ ਤੋਂ ਕੰਮ ਕਰਾਈਏ ਕਿ ਭਾਈ ਇਹੀ ਤਰੀਕਾ ਵਾ ਆਪਣੇ ਪੰਜਾਬ ਨੂੰ ਬਚਾਉਣ ਦਾ। ਦੇਖੋ ਲੱਖਾਂ ਕਰੋੜਾਂ ਰੁਪਈਆ ਇਹ ਕਮਾ ਕੇ ਉੱਧਰ ਲੈ ਜਾਂਦੇ ਦੂਜੀਆਂ ਸਟੇਟਾਂ 'ਚ, ਆਪਣੀ ਸਟੇਟ 'ਚ ਇਹ ਪੈਸਾ ਕਿਉਂ ਨਹੀਂ ਟਿਕਦਾ? ਕਿਉਂਕਿ ਆਪਣੇ ਬੰਦੇ ਕੰਮ ਨਹੀਂ ਕਰਦੇ। ਜੇ ਇਹੀ ਆਪਣੇ ਬੰਦੇ ਇੰਨੇ ਜੋਗੇ ਹੋਣ, ਕੰਮ ਕਰਨ, ਸਾਨੂੰ ਕਦੇ ਲੋੜ ਹੀ ਨਾ ਪਵੇ ਇਹਨਾਂ ਨੂੰ ਰੱਖਣ ਦੀ।
ਸਿਰਫ ਗੱਲ ਕਿੱਥੇ ਖੜੀ ਹੈ ਇਸ ਟਾਈਮ? ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਖੁਸ਼ਹਾਲ ਹੋਵੇ, ਅਸੀਂ ਇਹਨਾਂ ਲੋਕਾਂ ਤੋਂ ਬਚ ਸਕੀਏ, ਤਾਂ ਸਾਨੂੰ ਲੋਕਾਂ ਨੂੰ ਲੋੜ ਆ ਉੱਠ ਕੇ ਆਪ ਕੰਮ ਕਰਨ ਦੀ ਤੇ ਵੱਧ ਤੋਂ ਵੱਧ ਆਪਣੇ ਲੋਕਾਂ ਨੂੰ, ਜਿਹੜੇ ਪੰਜਾਬੀ ਮੂਲ ਦੇ ਲੋਕ ਨੇ, ਚਾਹੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਕੋਈ ਵੀ ਨੇ, ਸਾਰੇ ਬੰਦਿਆਂ ਨੂੰ ਆਪਾਂ ਇੱਕ ਦੂਜੇ ਕੰਮ ਦਈਏ ਤਾਂ ਕਿ ਆਪਾਂ ਇਹਨਾਂ ਤੋਂ ਖਹਿੜਾ ਛੁਡਾ ਸਕੀਏ, ਆਪਣੇ ਬੱਚਿਆਂ ਦੀ, ਆਪਣੀ ਫੈਮਿਲੀ ਦੀ ਜਾਨ ਇਹਨਾਂ ਤੋਂ ਬਚਾ ਸਕੀਏ। ਸੋ ਜੇ ਮੈਂ ਤਾਂ ਹੁਣ ਇੱਕੋ ਹੀ ਗੱਲ ਕਹੂੰਗਾ ਸਾਰੇ ਲੋਕਾਂ ਨੂੰ, ਇੱਕ ਮੇਰੀ ਅਪੀਲ ਲਾ ਲਓ, ਬੇਨਤੀ ਲਾ ਲਓ ਕਿ ਆਪਣਾ ਬਚਾਅ ਭਾਈ ਤੁਸੀਂ ਆਪ ਕਰਨਾ। ਧੰਨਵਾਦ।